ਸਵੱਛਤਾ ਦਿਵਸ ਮੌਕੇ ਬਾਬਾ ਆਲਾ ਸਿੰਘ ਪਾਰਕ ਵਿੱਚ ਬਾਬਾ ਆਲਾ ਸਿੰਘ ਵੈਲਫੇਅਰ ਕਮੇਟੀ ਜੋ ਇਹਦੀ ਦੇਖਭਾਲ ਕਰ ਰਹੀ ਹੈ, ਉਹਦੇ ਵੱਲੋਂ ਸਵੱਛਤਾ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਆਲੇ ਦੁਆਲੇ ਦੀਆਂ ਚਾਰ ਪੰਜ ਕਲੋਨੀਆਂ ਤੋਂ ਬਹੁਤ ਸਾਰੀ ਪਬਲਿਕ ਨੇ ਭਾਗ ਲਿਆ। ਸਭ ਤੋਂ ਪਹਿਲਾਂ ਯੋਗਾ ਟੀਮ ਵੱਲੋਂ ਅਰੁਣਜੋਨ ਮ- ਮੈਡਮ ਦੀ ਅਗਵਾਈ ਹੇਠ ਯੋਗਾ ਕੀਤਾ। ਉਸ ਤੋਂ ਬਾਅਦ ਬਾਅਦ ਸਵੱਛਤਾ ਬਾਰੇ ਵੱਖਰੇ ਵੱਖਰੇ ਬਚ- ਬ- ਬੁਲਾਰਿਆਂ ਵੱਲੋਂ ਦੱਸਿਆ ਗਿਆ ਕਿ ਅ- ਸਵੱਛਤਾ ਨੂੰ ਆਪਾਂ ਕਿਵੇਂ ਕਰਨਾ ਹੈ, ਕਿਵੇਂ ਰੱਖਣੀ ਹੈ। ਸਵੱਛਤਾ ਦੇ ਵਿੱਚ ਇਹ ਹੈ ਵੀ ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂ ਕਰਨੀ ਚਾਹੀਦੀ ਹੈ। ਪਹਿਲਾਂ ਅਸੀਂ ਆਪਣੇ ਘਰ ਨੂੰ ਸਾਫ਼ ਰੱਖੀਏ, ਫਿਰ ਦਫ਼ਤਰਾਂ ਨੂੰ ਸਾਫ਼ ਰੱਖੀਏ, ਫਿਰ ਆਲੇ ਦੁਆਲਾ ਜਿਹੜਾ ਵਾਤਾਵਰਨ ਹੈ ਉਹਨੂੰ ਸਾਫ਼ ਰੱਖੀਏ। ਥੋੜ੍ਹਾ ਥੋੜ੍ਹਾ ਵੀ ਜੇ ਅਸੀਂ ਧਿਆਨ ਦਈਏ, ਕਿਤੇ ਕੂੜਾ ਕਰਕਟ ਪਿਆ ਜੇ ਉਹਨੂੰ ਚੱਕ ਕੇ ਕਿਤੇ, ਅੱਜ ਸਾਡੇ ਵੱਲੋਂ ਕਾਰਪੋਰੇਸ਼ਨ ਵੱਲੋਂ ਜੋ ਇੱਥੇ ਇਹ ਗਿੱਲੀ ਗਿੱਲੇ ਕੂੜੇ ਤੋਂ ਖਾਦ ਬਣਾਈ ਜਾਂਦੀ ਹੈ, ਉਹ ਵੀ ਵੰਡ ਕੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਵੀ ਇਹ ਜਿਹੜੀ ਵੇਸਟੇਜ ਕਰਨ ਵਾਲੀ ਚੀਜ਼ ਨਹੀਂ, ਇਹਦੇ ਤੋਂ ਇਹੋ ਜਿਹੀ ਖਾਦ ਤਿਆਰ ਕੀਤੀ ਜਾਂਦੀ ਹੈ ਤਾਂ ਕਿ ਇਹਨੂੰ ਆਪਾਂ ਗਲਤ ਪਾਸੇ ਨਾ ਸਿੱਟੀਏ ਤੇ ਚੰਗੇ ਪਾਸੇ ਲਾਈਏ। ਤੇ ਜਿੱਦਾਂ ਜਿਹੜਾ ਸੁੱਕਾ ਪੋਲੂਸ਼ਨ ਹੁੰਦਾ ਹੈ, ਪੋਲੀਥੀਨ ਵਗੈਰਾ ਹੁੰਦਾ ਹੈ, ਉਹ ਤੋਂ ਵੀ ਤੇ ਆਹ ਆਹ ਗੈਸ ਵਗੈਰਾ ਬਣਾਈ ਜਾਂਦੀ ਹੈ, ਉਹਨੂੰ ਵੀ ਠੀਕ ਤਰੀਕੇ ਨਾਲ ਵਰਤਿਆ ਜਾਵੇ। ਅੰਤ ਦੇ ਵਿੱਚ ਫਿਰ ਡਾਕਟਰ ਅਜੇ ਗੋਇਲ ਜੀ ਵੱਲੋਂ ਕੈਂਸਰ ਬਾਰੇ ਬ- ਬੀਬੀਆਂ ਨੂੰ ਜਾਣਕਾਰੀ ਦਿੱਤੀ ਗਈ, ਵਿਸਤਾਰ ਵਿੱਚ ਜਾਣਕਾਰੀ ਦਿੱਤੀ ਤਾਂ ਕਿ ਲੋਕੀ ਸਿਹਤ ਸੰਬੰਧੀ ਵੀ ਅਵੇਅਰ ਹੋ ਸਕਣ। ਬ- ਬਾਕੀ ਕਾਰਪੋਰੇਸ਼ਨ ਦਾ ਇਹਦੇ ਵਿੱਚ ਬੜਾ ਵੱਡਾ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦੇ ਨੁਮਾਇੰਦਿਆਂ ਨੇ ਵੀ ਸ਼ਿਰਕਤ ਕੀਤੀ ਤੇ ਉਹਨਾਂ ਨੇ ਵੀ ਸਾਡੀ ਇਹਦੇ ਵਿੱਚ ਹੌਸਲਾ ਅਫਜ਼ਾਈ ਕੀਤੀ ਆ ਕਿ ਵੀ ਜਿਹੜਾ ਸਾਡਾ ਇਹ ਫੰਕਸ਼ਨ ਹੈ ਸਕਸੈਸਫੁਲ ਹੋਵੇ।
ਇੱਕ ਪੋਇਮ ਹੈ ਜੀ ਸਵੱਛਤਾ ਦੇ ਉੱਤੇ। मैं नहीं तू, तू नहीं मैं, सदा ही करते तू तू मैं मैं। करो कभी कोई अच्छा काम, बढ़ाए जो भारत देश का मान। देश की धरोहर पर है सबका अधिकार, फिर करूं मैं क्यों मैं इसकी सफाई से इनकार। नहीं है कोई बहुत बड़ा उपकार, बस करना है जीवन में बदलाव। शहर को मानकर अप- घर अपना, शहर को मानकर घर अपना, निर्मल स्वच्छ है उसे ही कर रखना। कूड़ेदान में फेंको कूड़ा, कूड़ेदान में फेंको कूड़ा, हर जगह न फेंको कूड़ा। थूकने को नहीं है धरती मैया, थूकने को नहीं है धरती मैया, बदलो अपनी आदत भैया। थूकने को नहीं है धरती मैया, बदलो अपनी आदत भैया। करो किसी पड़ोसी का इंतजार, करो किसी पड़ोसी का इंतजार, सबका बढ़ाओ स्वच्छता अभिमान।
ਇਹ ਸਵੱਛਤਾ ਦੀ ਸੇਵਾ ਦਾ ਕਨਸੈਪਟ ਕੋਈ ਨਵਾਂ ਨਹੀਂ ਸ਼ੁਰੂ ਹੋਇਆ, ਬਹੁਤ ਪੁਰਾਤਨ ਤੋਂ ਚੱਲਦਾ ਆ ਰਿਹਾ। ਪਰ ਸਮੇਂ-ਸਮੇਂ ਤੇ ਕੁਛ ਨੁਮਾਇੰਦੇ ਇਸ ਤਰ੍ਹਾਂ ਦੇ ਹੁੰਦੇ ਨੇ, ਇਸ ਨੂੰ ਸਾਡੀ ਸੁਸਾਇਟੀ ਦੇ ਵਿੱਚ ਇੱਕ ਜਾਗ ਲਾਉਂਦੇ ਨੇ। ਪੰਦਰਾਂ ਦਿਨਾਂ ਦੇ ਨਾਲ ਇਹ ਨਹੀਂ ਕਿ ਸਾਡੇ ਦੇਸ਼ ਪੂਰਾ ਸਾਫ਼ ਹੋ ਜਾਊਗਾ। ਇਹਨੂੰ ਤਿੰਨ ਸੌ ਪੈਂਹਠ ਦਿਨਾਂ ਨੂੰ ਜੇ ਆਪਾਂ ਡਿਵਾਈਡ ਕਰੀਏ ਤਾਂ ਪੰਦਰਾਂ ਦਿਨ ਕੁਛ ਵੀ ਨਹੀਂ ਹੈ। ਕੁਛ ਗਲਤੀਆਂ ਅਸੀਂ ਅਣਜਾਣੇ ਦੇ ਵਿੱਚ ਕਰ ਦਿੰਦੇ ਹਾਂ, ਕੁਛ ਗੱਲਾਂ ਸਾਨੂੰ ਬੋਲਣ ਨੂੰ ਬਹੁਤ ਚੰਗੀਆਂ ਲੱਗਦੀਆਂ, ਕੁਛ ਗੱਲਾਂ ਸਾਨੂੰ ਸੁਣਨ ਨੂੰ ਬਹੁਤ ਚੰਗੀਆਂ ਲੱਗਦੀਆਂ, ਕੁਛ ਗੱਲਾਂ ਅਸੀਂ ਲਿਖੀਆਂ ਪੜ੍ਹਦੇ ਹਾਂ ਤਾਂ ਸਾਨੂੰ ਬਹੁਤ ਸੋਹਣਾ ਲੱਗਦਾ ਹੈ। ਕਈ ਵਾਰ ਅਸੀਂ ਆਪਣੇ ਵੱਡੇ ਵੱਡੇ ਆਰਟੀਕਲ ਅਖਬਾਰਾਂ ਦੇ ਵਿੱਚ ਦਿੰਦੇ ਹਾਂ, ਸਾਨੂੰ ਚੰਗੇ ਲੱਗਦੇ ਆ, ਪਰ ਮਾਫ ਕਰਿਓ, ਉਹ ਸਾਡੇ ਨਿੱਜੀ ਜੀਵਨ ਤੋਂ ਕਈ ਵਾਰ ਬਹੁਤ ਦੂਰ ਹੁੰਦੇ ਆ। ਹਰ ਇੱਕ ਥਾਂ ਲਿਖਿਆ ਹੁੰਦਾ ਹੈ ਕਿ ਫੁੱਲ ਤੋੜਨਾ ਮਨ੍ਹਾ ਹੈ। ਫੁੱਲ ਤੋੜੋਗੇ, ਉਹਦੀ ਮਹਿਕ ਕੋਈ ਦੋ ਚਾਰ ਮਿੰਟ, ਪੰਜ ਮਿੰਟ ਲਈ ਤੁਹਾਡੇ ਕੋਲੇ ਰਹਿ ਜਾਏਗੀ, ਪਤਾ ਨਹੀਂ ਕਿੰਨਿਆਂ ਕੁ ਨੇ ਉਸਦੀ ਮਹਿਕ ਲੈਣੀ ਹੈ। ਇਸੇ ਤਰ੍ਹਾਂ ਹੀ ਸਾਡਾ ਜਿਹੜਾ ਨਿੱਜੀ ਦਾ ਜੀਵਨ ਹੈ, ਘਰ ਦੀ ਸਾਫ਼ ਸਫਾਈ, ਸਾਡੇ ਆਲੇ ਦੁਆਲੇ ਦੀ ਸਾਫ਼ ਸਫਾਈ। ਇਸ ਤੋਂ ਪਹਿਲਾਂ ਬਾਬਾ ਜੀ ਬੋਲ ਕੇ ਹਟੇ ਆ ਕਿ ਅੱਗੇ ਹੁੰਦਾ ਸੀਗਾ ਕਿ ਬੀਬੀਆਂ ਬਾਰਾਂ ਦੇ ਅੱਗੇ ਵੀ ਪਹਿਲਾਂ ਸਭ ਤੋਂ ਪਹਿਲਾਂ ਆਪਣਾ ਬਾਰ ਹੀ ਸਾਫ਼ ਕਰਦੀਆਂ ਸੀ। ਚਲੋ ਸਮਾਂ ਬਦਲ ਗਿਆ, ਉਹ ਹੌਲੀ ਹੌਲੀ ਉਹ ਕਲਚਰ ਚੇਂਜ ਹੋ ਗਿਆ, ਅਸੀਂ ਆਪਣੇ ਕਮਰਿਆਂ ਦੀ ਤੱਕ ਨਹੀਂ ਸਫਾਈ ਕਰ ਪਾਏ।